ਲਓ ਜੀ, ਜੀ ਆਇਆਂ ਨੂੰ। ਅਸੀਂ ਨਾ ਉਹਨਾਂ ਪਿੰਡਾਂ ਦੇ ਸਿੱਖੇ ਹੋਏ ਆ ਬਾਈ, ਜਿੱਥੇ ਬਾਪੂ ਹੋਣੀ ਸਾਡੇ ਤੇਗਿਆਂ ਨਾਲ ਖੇਲਾਂ ਖੜਿਆਉਂਦੇ ਸੀਗੇ। ਵੀ ਖੇਤਾਂ ਦੇ ਵਿੱਚ ਖੇਲਾਂ ਬਣਦੀਆਂ ਸੀਗੀਆਂ, ਤੇਗਾ ਲਾ ਕੇ ਨਾ 4 ਬਾਈ 3 ਦੀ, 6 ਬਾਈ 4 ਦੀ ਮੰਜੇ ਜਿੱਡੀ ਖੇਲ ਤੇਗੇ ਨਾਲ ਖੜਿਆ ਹੁੰਦੇ ਸੀਗੇ। ਤੇ ਜਦੋਂ ਕਦੇ ਪੱਟ ਕੇ ਗਾਂਹ ਪਿਛਾਂਹ ਲੈਣੀ ਆ, ਟਰੈਕਟਰ ਨਾਲ ਪਾ ਕੇ ਗਾਂਹ ਪਿਛਾਂਹ ਲੈ ਜਾਂਦੇ ਸੀ। ਅਸੀਂ ਵੀ ਉਹਨਾਂ ਵਿਧੀਆਂ ਨਾਲ ਚੱਲਦੇ ਹਾਂ। ਇਹਦੇ ਵਿੱਚ ਅਸੀਂ ਜਿਹੜਾ ਕੰਮ ਕਰਦੇ ਹਾਂ, ਇਹ ਵਿਦ ਮਟੀਰੀਅਲ ਦੇ ਵਿੱਚ ਕੰਮ ਆ ਜੀ। ਆ ਜਿੱਡਾ ਡੈੱਕ ਦਾ ਸਾਈਜ਼ ਹੈ 10, 5 ਤੇ ਉੱਚੇ ਲੋਟ 7। ਇਹ ਕਹਿਣ ਦਾ ਮਤਲਬ ਆ ਵੀ ਵੱਡੀ ਬਾਹਲੀ ਕੋਠੀ ਤੇ ਮਹਿੰਗੇ ਰੇਟ ਦੀ ਕੋਈ ਕੋਠੀ ਦਾ ਡੈੱਕ ਆ ਇਹ। ਵੈਸੇ ਇਹ ਡਰੰਮ ਨੱਪਦੇ ਹੁੰਦੇ ਆ, ਹੁੰਦਾ ਡਰੰਮਾਂ ਨੂੰ ਵੀ ਕੁਛ ਨਹੀਂ, ਕਿਉਂਕਿ 10 ਸਾਲ ਦੀ ਗਾਰੰਟੀ ਦੇਣੀ ਆ। ਫਿਰ ਮਾਲਕ ਥੋੜ੍ਹੇ ਜਿਹੇ ਪੈਸੇ ਵੱਧ ਪਾ ਕੇ ਤੇ ਡੈੱਕ ਬਣਵਾ ਲੈਂਦਾ। ਇਹ ਕੁਆਲਿਟੀ ਇਹ ਵਿਦ ਮਟੀਰੀਅਲ ਦੇ ਵਿੱਚ ਦਿੰਦੇ ਆ। ਇਹਦੇ ਵਿੱਚ ਥੱਲੇ ਗੜਕਾ ਵਗੈਰਾ ਪਾ ਕੇ ਤੇ ਕੁੱਟ ਕਟਾਪਾ ਕਰਕੇ, ਕੁੱਟ ਕਟਾਪਾ ਕਿੰਨਾ ਕਰਾਂਗੇ, ਜਿਹੜਾ ਆਪਾਂ 7 ਫੁੱਟ ਪੱਟ ਹੀ ਲਿਆ, ਉਦੋਂ 4-5 ਫੁੱਟ ਤੇ ਰੇਤਾ ਆ ਜਾਂਦਾ, ਪੋਲਾ ਹੀ ਆ ਸਾਰਾ ਕੁਛ। ਤੇ ਇਹ ਮਾਹੌਲ ਆ ਸਾਡੇ ਕੰਮ ਦਾ, ਜ਼ਰੂਰੀ ਹੁੰਦਾ ਵੀ ਆਪਣਾ ਕੰਮ ਦਿਖਾਉਣਾ ਚਾਹੀਦਾ। ਇਹ ਚਾਰ ਚੁਫੇਰਾ ਬਿਲਕੁਲ ਰੈਡੀ ਆ ਜੀ ਇਹਦਾ। ਹਜੇ ਇਹਨੇ 3 ਤੋਂ 3.5 ਫੁੱਟ ਚਣਾਈ ਹੋਰ ਲੱਗਣੀ ਆ, ਫੇਰ ਇਹ ਤਿਆਰ ਹੋਊਗਾ। ਹੁਣ ਕਈਆਂ ਭਰਾਵਾਂ ਦੇ ਮੈਸੇਜ ਹੋਣਗੇ ਵੀ ਭਾਈ ਤੂੰ 9 ਇੰਚੀ ਕਾਹਤੋਂ ਨਹੀਂ ਬਣਾਇਆ, ਪਾਟ ਜੂਗਾ ਜੇ ਆ ਉਹ ਆ। 25-25, 30-30 ਸਾਲ ਹੋ ਗਏ ਬਣਾਇਆਂ ਨੂੰ, ਹਜੇ ਤੱਕ ਕੋਈ ਲਾਂਭਾ ਨਹੀਂ ਆਇਆ। ਇਹ ਗੁਰੂ ਰਾਮਦਾਸ ਦੀ ਕਿਰਪਾ ਆਪਣੇ ਤੇ। ਤੇ ਇਹ ਵੀ ਆਪਾਂ ਕੰਮ ਆਪਦੇ ਤਰੀਕੇ ਨਾਲ ਕਰਦੇ ਬਾਈ, ਸਾਡੇ ਮਗਰ ਲੱਗ ਕੇ ਨਾ ਕਰਿਓ। ਜੇ ਤੁਸੀਂ ਡੈੱਕ ਬਣਾਉਣ ਲੱਗੇ ਆ, ਆਪਦੀ ਮਰਜ਼ੀ ਨਾਲ ਬਣਾਇਓ। ਜੇ ਤੁਹਾਨੂੰ ਵਿਸ਼ਵਾਸ 9 ਇੰਚੀ ਤੇ 9 ਇੰਚੀ ਬਣਾਓ, ਜੇ ਤੁਹਾਨੂੰ ਵਿਸ਼ਵਾਸ 4 ਇੰਚੀ ਤੇ 4 ਇੰਚੀ ਬਣਾਓ, ਪਰ ਜੇ ਤੁਹਾਨੂੰ ਵਿਸ਼ਵਾਸ ਤੇਗੇ ਤੇ ਆ ਨਾ, ਤੇਗਾ ਵੀ ਖੜ੍ਹ ਜੂਗਾ। ਆ ਹੁਣ ਥੱਲੇ ਬਜਰੀ ਪਾਈ, ਇਹ 'ਚ ਵਾਈਬ੍ਰੇਟਰ ਨਹੀਂ ਵੱਜਣਾ ਸੀਗਾ, ਨਹੀਂ ਵੱਜਣਾ ਸੀਗਾ ਇਹਦੇ ਵਿੱਚ। ਆ ਦੇਖਿਓ, ਆਹ ਰਦਾ ਪੂਰੇ ਦਾ ਪੂਰਾ, ਅੱਧਾ ਰਦਾ ਬਜਰੀ ਦਾ ਪਾਤਾ ਇਹਦੇ ਵਿੱਚ। ਹੁਣ ਇਸ ਤੋਂ ਬਾਅਦ ਇਹ 'ਤੇ ਪਲਾਸਟਰ ਹੋ ਜਾਣਾ, ਇਹਨੇ ਬਿਲਕੁਲ ਰੈਡੀ ਫਰੂਟ ਹੋ ਜਾਣਾ ਤੇ ਐ ਨਜ਼ਾਰਾ ਆਊਗਾ। ਇਹ ਹੈਗਾ ਪਿੰਡ ਮੱਲੇ ਵਾਲੀ ਕੋਠੀ ਦਾ ਡੈੱਕ ਤੇ ਵੱਡੇ ਲੈਵਲ ਦੀ ਕੋਠੀ ਹੈ। ਇਹਦੇ ਵਿੱਚ ਮੇਰੇ ਹਿਸਾਬ ਨਾਲ ਪੰਜਾਂ ਛੇਆਂ ਬਾਥਰੂਮਾਂ ਦਾ ਵੇਸਟ ਆਉਣਾ ਡੈੱਕ ਦੇ ਵਿੱਚ। ਜੇ ਇਹ ਕਿਤੇ ਮਿੱਸ ਮਾਰਦਾ ਤੇ ਬਹੁਤ ਵੱਡਾ ਨੁਕਸਾਨ ਹੁੰਦਾ। ਚੰਗੀ ਗੱਲ ਆ, ਚੰਗੀ ਸੋਚ ਆ, ਆਪੋ ਆਪਣੇ ਕੰਮਾਂ ਦੀ ਸੋਚ ਆ। ਕਿਸੇ ਤੇ ਕੋਈ ਕੰਮ ਥੋਪ ਨਹੀਂ ਸਕਦਾ, ਕਿਸੇ ਨੂੰ ਕੰਮ ਕੋਈ ਸਿਖਾ ਨਹੀਂ ਸਕਦਾ। ਧੰਨਵਾਦ, ਸ਼ੁਕਰੀਆ। ਚੰਗੇ ਕੰਮ ਲਈ, ਵਿਦ ਮਟੀਰੀਅਲ ਲਈ ਫੋਨ ਉਹੀ ਕਰਿਓ ਜਿਹੜਾ ਮਾਜ ਨਾਲ ਰੱਖ ਸਕਦਾ, ਖੁੱਲ੍ਹਾ ਟਾਈਮ ਕੱਢ ਸਕਦਾ ਕੰਮ ਵਾਸਤੇ। ਧੰਨਵਾਦ ਜੀ। ਘਟ ਗਈ ਬਜਰੀ ਓਏ।